ਇਹ ਨਾ ਹਰਦਾਸਪੁਰਾ ਪਿੰਡ ਹੈਗਾ ਇੱਥੇ ਸਾਡੇ ਥਾਣਾ ਮਹਿਲ ਕਲਾਂ ਦਾ। ਇਹਦੇ 'ਚ ਹਰਦਾਸਪੁਰੇ ਦੇ ਵਿੱਚ ਇੱਕ ਬਲਜੀਤ ਸਿੰਘ ਬਾਬਾ ਹੈਗਾ ਡਾਲੀ ਵਾਲਾ, ਜੋ ਗੁਰਦੁਆਰਾ ਸਾਹਿਬ ਦੇ ਵਿੱਚ ਪਿੰਡਾਂ ਦੇ ਵਿੱਚੋਂ ਉਗਰਾਹੀ ਕਰਦੇ ਨੇ, ਇੱਕ ਬਾਬਾ। ਤੇ ਇਹਦਾ ਸਤਪਾਲ ਦੇ ਨਾਲ, ਸਤਪਾਲ ਵੀ ਉਸੇ ਪਿੰਡ ਦਾ, ਸੇਮ ਪਿੰਡ ਦੇ ਰਹਿਣ ਵਾਲੇ ਨੇ। ਸਤਪਾਲ ਦਾ ਕੰਮ ਹੈਗਾ ਲੱਕੜਾਂ ਦਾ ਕੰਮ ਕਰਦਾ। ਇਹਦਾ ਕਿਤੇ 3200 ਰੁਪਏ ਦਾ ਇਹਨਾਂ ਲੈਣ ਦੇਣ ਦਾ ਮੈਟਰ ਸੀਗਾ। ਇਹਨਾਂ ਦੀ ਆਪਸ 'ਚ ਬਹਿਸਬਾਜ਼ੀ ਹੁੰਦੀ ਹੈ ਕਿਸੇ ਗੱਲ ਤੋਂ ਲੈ ਕੇ ਵੀ, ਪੈਸੇ ਲੈਣ ਦੇਣ ਤੋਂ। ਉਸ ਤੋਂ ਬਾਅਦ ਸਤਪਾਲ ਤਾਂ ਆਪਣੇ ਘਰ ਵਾਪਸ ਆ ਜਾਂਦਾ। ਬਲਜੀਤ ਸਿੰਘ ਇਹਦੇ ਨਾਲ ਹਰਪ੍ਰੀਤ ਸਿੰਘ ਜਿਹੜੇ ਹੈ ਗੁਰਦੁਆਰਾ ਸਾਹਿਬ ਦਾ ਇੱਕ ਪ੍ਰਧਾਨ ਹੈ ਮਲਕੀਤ ਸਿੰਘ, ਇਹ ਹੈਗਾ ਪ੍ਰਧਾਨ ਤੇ ਮੈਂਬਰ ਹੈਗਾ ਸੁਖਦੇਵ ਸਿੰਘ ਤੇ ਇੱਕ ਹਰਪ੍ਰੀਤ ਸਿੰਘ। ਇਹ ਤਿੰਨਾਂ ਹੀ ਉਹਨਾਂ ਨੇ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰ ਦਿੰਦੇ ਆ ਕਿ ਜਿਹੜਾ ਸਤਪਾਲ ਹੈ ਵੀ ਇਹ ਬੇਅਦਬੀ ਦੀ ਮਨਸ਼ਾ ਦੇ ਨਾਲ ਕੋਈ ਨਾ ਕੋਈ ਐਸਾ ਕੰਮ ਕਰੂਗਾ ਜਿਹੜੇ ਬੇਅਦਬੀ ਕਰ ਸਕਦਾ। ਇਹਨਾਂ ਨੇ ਕੋਈ ਗਲਤ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਿਹੜਾ ਕਿ ਇਹਦੇ ਨਾਲ ਕੋਈ ਸੰਬੰਧ ਨਹੀਂ ਸੀਗਾ ਸਤਪਾਲ ਦਾ, ਸਿਰਫ ਪੈਸਿਆਂ ਲੈਣ ਦੇਣ ਦਾ ਮੈਟਰ ਸੀਗਾ। ਤਾਂ ਸਤਪਾਲ ਫਿਰ ਇਹਨਾਂ ਕੋਲ ਜਾਂਦਾ ਅਗਲੇ ਤੋਂ ਅਗਲੇ ਦਿਨ ਵੀ ਮੇਰੀ ਤੁਸੀਂ ਅਨਾਉਂਸਮੈਂਟ ਕੀਤੀ ਆ, ਮੈਂ ਆਪ ਗਿਆਨੀ ਧਿਆਨੀ ਬੰਦਾ ਹਾਂ ਤੇ ਮੈਂ ਬੇਅਦਬੀ ਕਾਹਦੀ ਕਰਨੀ ਹੈ? ਤੇ ਇਹਦੇ ਹੱਥ 'ਚ ਕਿਰਪਾਨ ਹੁੰਦੀ ਹੈ, ਤਾਂ ਇਹ ਉਹਦੇ ਤੇ ਆਪਸ 'ਚ ਬਹਿਸ ਕਰਕੇ ਜਿਹੜਾ ਇਸ ਉਹਦੇ ਸੁਖਦੇਵ ਸਿੰਘ ਦੇ ਮਾਰ ਦਿੰਦਾ, ਵਾਰ ਕਰ ਦਿੰਦਾ। ਤਾਂ 33 ਨੰਬਰ ਪਰਚਾ ਜਿਹੜਾ ਮਹਿਲ ਕਲਾਂ ਦੇ ਵਿੱਚ ਦਰਜ ਹੋ ਜਾਂਦਾ। ਫਿਰ ਸੁਖਦੇਵ ਸਿੰਘ ਹੋਣੀ ਸਾਰੇ ਇਕੱਠੇ ਹੋ ਕੇ ਆਪਣੇ ਘਰ ਦੇ ਹੋਰ ਰਿਸ਼ਤੇਦਾਰ ਇਹ ਕੋਈ 28 ਕੁ ਬੰਦੇ ਇੱਕੋ ਹੀ ਲਾਣੇ ਚੋਂ ਸਮਝ ਲਓ, ਨਾਲ ਨਾਲ ਰਿਸ਼ਤੇਦਾਰੀ ਕੋਈ ਹੋਰ ਪੈਂਦੀ ਹੈ, ਤੇ ਉਹ ਇਕੱਠੇ ਹੋ ਕੇ ਇਹਨਾਂ ਦੇ ਘਰ 'ਚ ਜਾ ਕੇ ਅਟੈਕ ਕਰਦੇ ਆ। ਤੇ ਜਦੋਂ ਅਟੈਕ ਕਰਦੇ ਤੇ ਫਿਰ 112 ਤੇ ਜਦੋਂ ਕਾਲ ਆਉਂਦੀ, ਪੁਲਿਸ ਪਾਰਟੀ ਉੱਥੇ ਪਹੁੰਚਦੀ ਹੈ ਤੇ ਕਾਫੀ ਜ਼ਿਆਦਾ ਰਸ਼ ਹੋਣ ਕਰਕੇ, ਵਿੱਚ ਲੇਡੀਜ਼ ਜ਼ਿਆਦਾ ਹੋਣ ਕਰਕੇ ਪੁਲਿਸ ਨੇ ਮੌਕੇ ਤੇ ਕਾਫੀ ਆਪਣੇ ਵੱਲੋਂ ਜਿਵੇਂ ਕੀਤਾ। ਕੁਝ ਚੀਜ਼ਾਂ ਵੀਡੀਓ 'ਚ ਆਈਆਂ ਜਿਹੜੀਆਂ ਅਸੀਂ ਵੀ ਦੇਖ ਰਹੇ ਹਾਂ, ਤੇ ਉਹਦੇ ਵਿੱਚ ਮਤਲਬ ਇਹ ਸੀਗਾ ਵੀ ਕਿਸੇ ਲੇਡੀਜ਼ ਦੇ ਨਾਲ ਜਾਂ ਬੱਚਿਆਂ ਨਾਲ ਕੋਈ ਐਸੀ ਗੱਲ ਨਾ ਹੋ ਜਾਵੇ, ਜਿੱਥੇ ਉਹ ਕੋਸ਼ਿਸ਼ ਤਾਂ ਕਰਦੇ ਆ ਪਰ ਉਹ ਸੱਟਾਂ ਫਿਰ ਵੀ ਮਾਰ ਦਿੰਦੇ ਨੇ ਦੂਜੀ ਪਾਰਟੀ ਵਾਲੇ, ਕਿਉਂਕਿ ਬੰਦੇ ਜ਼ਿਆਦਾ ਸੀ, ਇਕੱਠ ਜ਼ਿਆਦਾ ਸੀ, ਹਜੂਮ ਵੱਡਾ ਸੀਗਾ ਤੇ ਉਹ ਕਰ ਗਏ। ਉਸ ਤੋਂ ਬਾਅਦ ਹੁਣ ਉਹ ਉਹਦੇ ਤੇ 34 ਨੰਬਰ ਪਰਚਾ ਰਜਿਸਟਰਡ ਹੈ, ਜਿਹੜਾ ਕਿ ਉਹ ਹਸਪੀਟਲ 'ਚ ਐਡਮਿਟ ਹੈ, ਏਮਸ ਦੇ ਵਿੱਚ ਉਹਦਾ ਟ੍ਰੀਟਮੈਂਟ ਚੱਲ ਰਿਹਾ। ਤੇ ਬਾਕੀ ਸਾਰੀ ਸਾਡੀਆਂ ਪਾਰਟੀਆਂ ਬਣੀਆਂ ਹੋਈਆਂ, ਪੁਲਿਸ ਪਾਰਟੀਆਂ, ਜਿਹਦੇ ਵਿੱਚ ਸੀਆਈਏ ਇੰਚਾਰਜ ਵੀ ਨੇ, ਐਸਐਚਓ ਸਾਹਿਬ ਇੱਥੋਂ ਦੇ ਵੀ ਨੇ, ਸਾਡੇ ਇਲਾਕੇ ਦੇ ਹੋਰ 4-5 ਐਸਐਚਓ ਇਕੱਠੇ ਕਰਕੇ ਕਈ ਪਾਰਟੀਆਂ ਬਣਾ ਕੇ ਰੇਡ ਕੀਤੇ ਜਾ ਰਹੇ ਨੇ, ਜਿਹੜੇ ਕਿ 28 ਕੁ ਬੰਦਿਆਂ ਦੇ ਖਿਲਾਫ ਪਰਚਾ ਰਜਿਸਟਰ ਕੀਤਾ ਜਾ ਚੁੱਕਾ 34 ਨੰਬਰ।
ਜੇਕਰ ਸਰ ਸਤਪਾਲ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਕੋਈ ਇਹਦਾ ਕ੍ਰਿਮੀਨਲ ਰਿਕਾਰਡ ਹੈ?
ਸਤਪਾਲ।
ਸਤਪਾਲ ਦਾ ਸਰ।
ਇਹ ਦੇਖਦੇ ਆ, ਪਤਾ ਲੱਗਾ ਵੀ ਕੋਈ ਲੜਾਈ ਝਗੜੇ ਦਾ ਮੈਟਰ ਪਹਿਲਾਂ ਕੋਈ ਇੱਕ ਦਾ ਪਹਿਲਾਂ ਵੀ ਰਜਿਸਟਰ ਹੈਗਾ 19 ਦੇ ਵਿੱਚ, ਪਰ ਡਿਟੇਲ ਚ ਹੁਣ ਜਾ ਕੇ ਚੈੱਕ ਕਰਾਂਗੇ ਅਸੀਂ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਪੁਲਿਸ ਦੀ ਗੱਡੀ ਵਿੱਚੋਂ ਇੱਕ ਵਿਅਕਤੀ ਨੂੰ ਲਾਹ ਕੇ ਇਸ ਤਰ੍ਹਾਂ ਕੁੱਟਮਾਰ ਕਰਨੀ ਤੇ ਉਸ ਦੀ ਵੀ ਜਾਂਚ ਕੀਤੀ ਜਾਊਗੀ?
ਬਿਲਕੁਲ, ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ, ਸਾਡੇ ਕਿਸੇ ਵੀ ਮੁਲਾਜ਼ਮ ਦੀ ਕੋਈ ਅਣਗਹਿਲੀ ਪਾਈ ਗਈ ਇਸ ਕੰਮ ਦੇ ਵਿੱਚ, ਤਾਂ ਉਸ ਦੇ ਖਿਲਾਫ ਵੀ ਬਣਦਾ ਐਕਸ਼ਨ ਲਿੱਤਾ ਜਾਊਗਾ।
ਬਾਬਾ ਬਲਜੀਤ ਸਿੰਘ।
ਪਤਾ ਲੱਗਾ ਕਿ ਉਹ ਸੀਰੀਅਸ ਹੈ। ਇਹ ਸਤਪਾਲ ਪਤਾ ਲੱਗਾ ਵੀ ਏਮਸ ਦੇ ਵਿੱਚ ਐਡਮਿਟ ਕਰਾਇਆ ਉਹਨੂੰ ਬਠਿੰਡੇ।
ਬਠਿੰਡੇ। ਤੇ ਕੋਈ ਦੋਸ਼ੀ ਗ੍ਰਿਫਤਾਰ ਕੀਤੇ ਗਏ ਸਨ?
ਇਹ ਹਲੇ ਸਾਰਾ ਮਸਲਾ ਜਿਹੜਾ ਹੈਗਾ ਅੰਡਰ ਪ੍ਰੋਸੈਸ ਹੈਗਾ, ਇਹ ਜਲਦੀ ਦੋਸ਼ੀ ਗ੍ਰਿਫਤਾਰ ਕੀਤੇ ਜਾਣਗੇ।